ਦੇਖੋ ਜੀ, ਹੁਣ ਆਪਣਾ ਪੰਜਾਬ ਆ, ਪਹਿਲੀ ਗੱਲ ਤਾਂ ਇਹ ਸਾਡੀ ਆਪ ਦੀ ਧਰਤੀ ਹੈ। ਜੇ ਅਸੀਂ ਕੰਮ ਨਹੀਂ ਕਰਾਂਗੇ ਤਾਂ ਇੱਥੇ ਫਿਰ ਪ੍ਰਵਾਸੀ ਤਾਂ ਕਰਨਗੇ। ਫਿਰ ਆਪਾਂ ਫਿਰ ਆਪਾਂ ਕਹਿ ਦਿੰਦੇ ਆ ਜੀ ਭਈਆਂ ਨੇ ਮੱਲ ਲਿਆ, ਭਈਆਂ ਨੇ ਆਹ ਕਰ ਲਿਆ, ਭਈਆਂ ਨੇ। ਜਦੋਂ ਅਸੀਂ ਕਰਨਾ ਹੀ ਨਹੀਂ ਹੈਗਾ ਫਿਰ ਤਾਂ ਉਹ ਆਉਣਗੇ ਹੀ ਜੀ। ਅਸੀਂ ਜੇ ਆਪ ਕੰਮ ਕਰਾਂਗੇ, ਸਾਡੀ ਜਵਾਨੀ ਕੰਮ ਕਰੂਗੀ ਤਾਂ ਨਸ਼ਿਆਂ ਤੋਂ ਬਚਾਂਗੇ। ਸਾਡੇ ਮੋਢਿਆਂ ਤੇ ਹੀ ਪੰਜਾਬ ਨੇ ਖੜਾ ਹੋਣਾ ਦੁਬਾਰਾ।
ਮੈਡਮ ਹਨ, ਵਧੀਆ ਪੜ੍ਹੇ ਲਿਖੇ ਹੋਏ ਹਨ, ਬੀਏ ਕੀਤੀ ਹੋਈ ਹੈ, ਸਟੈਨੋਗ੍ਰਾਫੀ ਸ਼ਾਰਟ ਹੈਂਡ ਦਾ ਕੋਰਸ ਵੀ ਕੀਤਾ ਹੈ। ਜਦੋਂ ਕਿਤੇ ਸਰਕਾਰੀ ਨੌਕਰੀ ਨਾ ਮਿਲੀ ਤਾਂ ਹਿੰਮਤ ਨਹੀਂ ਹਾਰੀ। ਉਹਨਾਂ ਲੋਕਾਂ ਦੇ ਵਾਸਤੇ ਮਿਸਾਲ ਬਣੇ ਹੋਏ ਨੇ ਜੋ ਕਿ ਪੜ੍ਹਨ ਲਿਖਣ ਤੋਂ ਬਾਅਦ ਜਦੋਂ ਨੌਕਰੀ ਨਹੀਂ ਮਿਲਦੀ ਤਾਂ ਆਪਣਾ ਕੋਈ ਛੋਟਾ ਮੋਟਾ ਕੰਮ ਕਾਰ ਕਾਰ ਤੋਂ ਵੀ ਸੰਗ ਜਾਂਦੇ ਹਨ।
ਇਹ ਤਾਂ ਆਪਦੀ ਆਪਦੀ ਸੋਚ ਹੈ। ਹੁਣ ਜਦੋਂ ਤੁਸੀਂ ਐ ਦੇਖੋ ਵੀ ਗ੍ਰੈਜੂਏਸ਼ਨ ਕਰਕੇ ਵੀ ਹੋਰ ਬਹੁਤ ਕੋਰਸ ਕਰਕੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਜਾ ਕੇ ਉਹ ਕਿਹੜੀ ਕੁਰਸੀਆਂ ਤੇ ਬਹਿੰਦੇ ਨੇਗੇ? ਬਾਹਰ ਜਾ ਕੇ ਵੀ ਤਾਂ ਉਹ ਲੋਕਾਂ ਦੇ, ਉਹ ਗੋਰਿਆਂ ਦੇ ਅਧੀਨ ਕੰਮ ਕਰਦੇ ਨੇਗੇ। ਕੋਈ ਸਫਾਈ ਦਾ ਕੰਮ ਕਰ ਰਿਹਾ, ਕੋਈ ਪੈਕਿੰਗ ਦਾ ਕੰਮ ਕਰ ਰਿਹਾ, ਕੋਈ ਚਿਕਨ ਦਾ, ਕੋਈ ਕੁਛ ਛੋਟੇ ਪੱਧਰ ਤੇ ਹੀ ਕੰਮ ਕਰ ਰਹੇ ਨੇ ਉਹ। ਇੱਥੇ ਅਗਲਾ ਕਹਿ ਦਿੰਦਾ ਜੀ ਬਾਹਰ ਗਿਆ ਹੈਗਾ। ਇੱਥੇ ਅਸੀਂ ਇਹ ਕੰਮ ਸਾਡਾ ਆਪ ਦਾ ਕੰਮ ਹੈਗਾ। ਸਾਡਾ ਸਾਨੂੰ ਐ ਨਹੀਂ ਕਿਸੇ ਦਾ ਡਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਵੀ ਜਦੋਂ ਕੋਈ ਅਸੀਂ ਛੁੱਟੀ ਕਰਨੀ ਹੈ, ਕੋਈ ਜ਼ਰੂਰੀ ਕੰਮ, ਅਸੀਂ ਛੁੱਟੀ ਵੀ ਕਰ ਸਕਦੇ ਹੈਗੇ। ਸਾਡਾ ਆਪਦਾ ਸ਼ਾਹੀ ਕੰਮ ਹੈਗਾ, ਸਾਨੂੰ ਇਹਦੇ ਵਿੱਚ ਕੋਈ ਸ਼ਰਮ ਨਹੀਂ।
ਕਿ ਜੋ ਪਹਿਲਾਂ ਕੰਮ ਕਰਦੇ ਸੀ ਘਾਟਾ ਪੈ ਗਿਆ ਸੀ ਤਾਂ ਕਿਤੇ ਨਾ ਕਿਤੇ ਦਿਮਾਗ ਤੇ ਵਜਨ ਵੀ ਪੈ ਗਿਆ ਸੀਗਾ, ਤਾਂ ਘਰਦਿਆਂ ਵੱਲੋਂ ਵਧੀਆ ਰਿਸਪੌਂਸ ਮਿਲਿਆ, ਹੁਣ ਕੰਮ ਕਰਕੇ ਆਏ।
ਅਸੀਂ ਸਵੇਰੇ ਚਾਰ ਵਜੇ ਉੱਠ ਜਾਂਦੇ ਹਾਂ ਜੀ ਦੋਨੋਂ ਜਣੇ। ਚਾਰ ਵਜੇ ਉੱਠ ਕੇ ਆਪਦਾ ਪਹਿਲਾਂ ਅਸੀਂ ਉੱਧਰ ਡੰਗਰ ਪਸ਼ੂ ਦਾ ਸਾਰਾ ਕੰਮ ਉੱਧਰ ਨਿਬੇੜ ਦਿਆਂਗੇ, ਉੱਧਰੋਂ ਕਰਕੇ ਗੋਹਾ ਗੋੜਾ ਸੱਟ ਕੇ ਧਾਰਾਂ ਦਾ ਕਰਕੇ ਫਿਰ ਮੈਂ ਆਪਦਾ ਇੱਧਰ ਖਾਣਾ ਪਕਾਉਣ ਦਾ ਕੰਮ ਕਰ ਦਿਆਂਗੀ। ਕਰਕੇ ਵਿੱਚ ਹੀ ਆਪਣੇ ਬੱਚੇ ਹੈਗੇ, ਬੱਚਿਆਂ ਨੂੰ ਸਕੂਲ ਭੇਜ ਕੇ ਘਰ ਦਾ ਸਾਫ਼ ਸਫਾਈ ਸਾਰਾ ਖਾਣਾ ਖੁਣਾ ਬਣਾ ਕੇ ਅਸੀਂ ਇੱਥੇ ਸਾਢੇ ਦਸ ਵਜੇ ਤੱਕ ਅਸੀਂ ਇੱਥੇ ਪਹੁੰਚ ਜਾਂਦੇ ਹੈਗੇ। ਇੱਥੋਂ ਫਿਰ ਅਸੀਂ ਢਾਈ ਵਜੇ ਫ੍ਰੀ ਹੋ ਕੇ ਅਸੀਂ ਤਿੰਨ ਸਾਢੇ ਤਿੰਨ ਵਜੇ ਘਰੇ ਪਹੁੰਚ ਜਾਂਦੇ ਹਾਂ। ਫਿਰ ਅਸੀਂ ਘਰੇ ਜਾ ਕੇ ਫਿਰ ਆਪਣਾ ਪਸ਼ੂਆਂ ਦਾ ਕੰਮ ਕਰਦੇ ਆਂਗੇ।
ਕਿਹਾ ਜਾਂਦਾ ਕਿ ਕਿਸੇ ਕਾਮਯਾਬ ਆਦਮੀ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ ਨਾ, ਤਾਂ ਜਦੋਂ ਦਿਮਾਗ ਤੇ ਇੱਕ ਵਜਨ ਪੈਂਦਾ, ਜਦੋਂ ਬੰਦੇ ਦਾ ਪਹਿਲਾ ਕੰਮਕਾਰ ਸਹੀ ਨਾ ਚੱਲੇ। ਦੱਸ ਰਹੇ ਸੀ ਮੈਡਮ ਕਿ ਪਹਿਲਾਂ ਮੱਝਾਂ ਦਾ ਕੰਮ ਸੀਗਾ, ਨੁਕਸਾਨੀਆਂ ਗਈਆਂ ਸੀ, ਕਾਫੀ ਨੁਕਸਾਨ ਹੋ ਗਿਆ ਸੀ।
ਚਲੋ ਉਹ ਖਾਣਾ ਬਣਾਉਣ ਦੇ ਵਿੱਚ ਉਹਨਾਂ ਦਾ ਹੱਥ ਬੜਾ ਮਤਲਬ ਵਧੀਆ ਸੀਗਾ। ਅੱਜ ਜਿਵੇਂ ਕਹਿ ਦਿੰਦੇ ਆ ਪੰਜਾਬੀ 'ਚ ਹੱਥ ਰਸ ਆ। ਤੇ ਚਲੋ ਅਸੀਂ ਡਿਸੀਜਨ ਲਿਆ, ਅਸੀਂ ਇਹ ਕੰਮ ਸ਼ੁਰੂ ਕਰਿਆ।
ਫਿਰ ਉਸ ਤੋਂ ਬਸ ਦੋ ਦਿਨ ਤਿੰਨ ਦਿਨ ਬਾਅਦ ਉਸ ਤੋਂ ਬਾਅਦ ਸਾਨੂੰ ਰਿਸਪੌਂਸ ਵਧੀਆ ਮਿਲਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਅਸੀਂ ਨਾਲ ਹੀ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਸਟਾਰਟ ਕਰਤੀ। ਉਹ ਦਿਨਾਂ ਦੇ ਵਿੱਚ ਸਾਨੂੰ ਫੁੱਲ ਰਿਸਪੌਂਸ ਮਿਲਦਾ ਰਿਹਾ ਹੈਗਾ। ਹੁਣ ਵੀ ਇੱਦਾਂ ਨਹੀਂ ਹੈਗਾ, ਹੁਣ ਵੀ ਕਸਟਮਰ ਤਾਂ ਹੁਣ ਵੀ ਆਉਂਦਾ ਹੈਗਾ, ਰਿਸਪੌਂਸ ਤਾਂ ਹੁਣ ਵੀ ਬਹੁਤ ਵਧੀਆ ਹੈਗਾ। ਬਟ ਹੁਣ ਗਰਮੀ ਦੇ ਕਰਕੇ ਥੋੜ੍ਹਾ ਜਿਹਾ ਕਸਟਮਰ ਘੱਟ ਗਿਆ, ਹੁਣ ਸਾਡੇ ਕੋਲ ਪੈਕਿੰਗ ਜ਼ਿਆਦਾ ਜਾਂਦੀ ਹੈਗੀ।
ਅੱਜ ਅਸੀਂ ਪਹੁੰਚੇ ਹਾਂ ਬਰਨਾਲਾ ਜ਼ਿਲ੍ਹਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ, ਜਿੱਥੇ ਕਿ ਬਰਨਾਲੇ ਦਾ ਲਾਸਟ ਪਿੰਡ ਹੈ ਨਿਹਾਲੂਵਾਲ। ਉੱਥੋਂ ਦਾ ਇੱਕ ਕਿਸਾਨੀ ਜੋੜਾ, ਉਹਨਾਂ ਨੇ ਇੱਥੇ ਖਾਣਾ ਬਣਾਉਣ ਦਾ ਕੰਮ ਸ਼ੁਰੂ ਕੀਤਾ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਲਿਖਿਆ ਹੋਇਆ ਹੈ ਸੁਖਦੇਵ ਫੂਡ ਪੁਆਇੰਟ, ਕੜੀ ਚਾਵਲ, ਰਾਜਮਾਂਹ, ਸਿੰਪਲ ਰੋਟੀ, ਮਿੱਠੀ ਲੱਸੀ, ਨਮਕੀਨ ਲੱਸੀ। ਇਹਨਾਂ ਵੱਲੋਂ ਇੱਥੇ ਆ ਕੇ ਆਪਣਾ ਸਭ ਸਮਾਨ ਹੈ ਇਹ ਵੇਚਿਆ ਜਾਂਦਾ ਹੈ ਅਤੇ ਪਤੀ ਪਤਨੀ ਹਨ ਜੋ ਵਧੀਆ ਕੰਮਕਾਰ ਕਰ ਰਹੇ ਹਨ। ਪਹਿਲਾਂ ਕਈ ਕੰਮ ਕੀਤੇ ਜੋ ਨਾ ਚੱਲਿਆ, ਤਾਂ ਇਹਨਾਂ ਨੇ ਜੋ ਖਾਣਾ ਬਣਾਉਣ ਦਾ ਕੰਮ ਸੋਚਿਆ, ਤਾਂ ਇਸ ਵਿੱਚ ਅੱਜ ਮਿਹਨਤ ਕੀਤੀ ਹੈ ਤਾਂ ਵਧੀਆ ਕਾਮਯਾਬ ਹੋ ਰਹੇ ਹਨ। ਤਾਂ ਜੋ ਮੈਡਮ ਹਨ ਵਧੀਆ ਪੜ੍ਹੇ ਲਿਖੇ ਹੋਏ ਹਨ, ਬੀ ਏ ਕੀਤੀ ਹੋਈ ਹੈ, ਸਟੈਨੋਗ੍ਰਾਫੀ ਸ਼ੋਰਟ ਹੈਂਡ ਦਾ ਕੋਰਸ ਵੀ ਕੀਤਾ ਹੈ। ਜਦੋਂ ਕਿਤੇ ਸਰਕਾਰੀ ਨੌਕਰੀ ਨਾ ਮਿਲੀ ਤਾਂ ਹਿੰਮਤ ਨਹੀਂ ਹਾਰੀ। ਉਹਨਾਂ ਲੋਕਾਂ ਦੇ ਵਾਸਤੇ ਮਿਸਾਲ ਬਣੇ ਹੋਏ ਨੇ ਜੋ ਕਿ ਪੜ੍ਹਨ ਲਿਖਣ ਤੋਂ ਬਾਅਦ ਜਦੋਂ ਨੌਕਰੀ ਨਹੀਂ ਮਿਲਦੀ ਤਾਂ ਆਪਣਾ ਕੋਈ ਛੋਟਾ ਮੋਟਾ ਕੰਮ ਕਾਰ ਕਾਰ ਤੋਂ ਵੀ ਸੰਗ ਜਾਂਦੇ ਹਨ। ਤਾਂ ਇਹਨਾਂ ਨੇ ਹਿੰਮਤ ਨਹੀਂ ਹਾਰੀ, ਮੀਆਂ ਬੀਬੀ ਨੇ ਕੰਮ ਕੀਤਾ ਤਾਂ ਅੱਜ ਕਾਮਯਾਬੀ ਇਹਨਾਂ ਦੇ ਨਾਲ ਹੈ। ਕੀ ਨਾਮ ਹੈ ਜੀ ਆਪਣਾ?
ਰਾਜਵਿੰਦਰ ਕੌਰ ਜੀ।
ਅ, ਰਾਜਵਿੰਦਰ ਜੀ, ਪਹਿਲਾਂ ਕੀ ਕੰਮ ਕਰਦੇ ਸੀਗੇ?
ਪਹਿਲਾਂ ਮੈਂ ਕੁਛ ਨਹੀਂ, ਹਾਊਸ ਵਾਈਫ ਸੀਗੀ, ਘਰੇ ਪਸ਼ੂਆਂ ਦਾ ਕੰਮ ਕਰਦੀ ਸੀ।
ਪਹਿਲਾਂ ਤੁਸੀਂ ਅ, ਪੜ੍ਹੇ ਲਿਖੇ ਵੀ ਕਾਫੀ ਹੋ, ਕਈ ਥਾਵੇਂ ਟਰਾਈ ਵੀ ਕੀਤਾ ਹੋਊਗਾ ਨੌਕਰੀਆਂ ਦਾ ਨਾ?
ਹਾਂਜੀ ਹਾਂਜੀ, ਉਦੋਂ ਮੇਰੇ ਬੱਚੇ ਛੋਟੇ ਸੀਗੇ ਜੀ, ਉਦੋਂ ਬਹੁਤ ਥਾਵੇਂ ਅਪਲਾਈ ਕੀਤਾ ਸੀਗਾ, ਪਰ ਉਦੋਂ ਕਿਤੇ ਗੱਲ ਨਹੀਂ ਬਣੀ ਹੈਗੀ। ਅਤੇ ਬਸ ਫਿਰ ਉਹ ਤੋਂ ਬਾਅਦ ਫਿਰ ਘਰੇ ਅਸੀਂ ਪਸ਼ੂਆਂ ਦਾ ਕੰਮ ਸ਼ੁਰੂ ਕਰ ਲਿਆ, ਡੈਰੀ ਫਾਰਮ ਦਾ। ਸਾਡੇ ਘਰੇ ਚੌਵੀ ਪੱਚੀ ਪਸ਼ੂ ਹੈਗੇ ਸੀਗੇ ਅਤੇ ਬਸ ਫਿਰ ਅਸੀਂ ਉਹਦੇ ਵਿੱਚ ਹੀ ਬਿਜੀ ਰਹਿੰਦੇ ਸੀਗੇ। ਉਸ ਤੋਂ ਬਾਅਦ ਸਾਡੀਆਂ ਤਿੰਨ ਚਾਰ ਮੱਝਾਂ ਸਾਡੀਆਂ ਨੁਕਸਾਨੀਆਂ ਗਈਆਂ, ਸਾਡਾ ਨੁਕਸਾਨ ਹੋ ਗਿਆ ਕਾਫੀ, ਸਾਨੂੰ ਘਾਟਾ ਪੈ ਗਿਆ, ਦੁੱਧ ਦਾ ਕਾਫੀ ਲੋਸ ਹੋਇਆ। ਫਿਰ ਉਹ ਤੋਂ ਬਾਅਦ ਅਸੀਂ ਸੋਚਿਆ ਵੀ ਅਸੀਂ ਆਹ ਕੰਮ ਆਪਣਾ ਫੂਡ ਦਾ ਕੰਮ ਸ਼ੁਰੂ ਕਰ ਦਿਆਂਗੇ।
ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੁਣ ਲੋਕਾਂ ਵੱਲੋਂ? ਤੁਸੀਂ ਕਾਫੀ ਦੂਰੋਂ ਆਉਂਦੇ ਹੋ ਨਾ, ਤਾਂ ਜੋ ਖਾਣਾ ਬਣਾਉਣ ਦਾ ਕੰਮ ਹੈ ਜਦੋਂ ਸ਼ੁਰੂ ਕੀਤਾ, ਸ਼ੁਰੂ ਦਾ ਰਿਸਪੌਂਸ ਕਿਸ ਤਰ੍ਹਾਂ ਰਿਹਾ ਅਤੇ ਅੱਜ ਦੀ ਗੱਲ ਕੀਤੀ ਜਾਵੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਲੋਕਾਂ ਨੂੰ?
ਇੱਕ ਦੋ ਦਿਨ ਸਾਨੂੰ ਬਹੁਤ ਘੱਟ ਰਿਸਪੌਂਸ ਮਿਲਿਆ ਜੀ, ਕਿਉਂਕਿ ਉਦੋਂ ਮੇਰੇ ਹਸਬੈਂਡ ਇਕੱਲੇ ਆਉਂਦੇ ਸੀਗੇ, ਤਾਂ ਕਰਕੇ ਅਸੀਂ ਦੇਖਣਾ ਸੀ ਵੀ ਸਾਡਾ ਕੰਮ ਕਿੰਨਾ ਕੁ ਚੱਲਦਾ ਹੈਗਾ। ਫਿਰ ਉਸ ਤੋਂ ਬਸ ਦੋ ਦਿਨ ਤਿੰਨ ਦਿਨ ਬਾਅਦ ਉਸ ਤੋਂ ਬਾਅਦ ਸਾਨੂੰ ਰਿਸਪੌਂਸ ਵਧੀਆ ਮਿਲਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਅਸੀਂ ਨਾਲ ਹੀ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਸਟਾਰਟ ਕਰਤੀ। ਉਹ ਦਿਨਾਂ ਦੇ ਵਿੱਚ ਸਾਨੂੰ ਫੁੱਲ ਰਿਸਪੌਂਸ ਮਿਲਦਾ ਰਿਹਾ ਹੈਗਾ। ਹੁਣ ਵੀ ਇੱਦਾਂ ਨਹੀਂ ਹੈਗਾ, ਹੁਣ ਵੀ ਕਸਟਮਰ ਤਾਂ ਹੁਣ ਵੀ ਆਉਂਦਾ ਹੈਗਾ, ਰਿਸਪੌਂਸ ਤਾਂ ਹੁਣ ਵੀ ਬਹੁਤ ਵਧੀਆ ਹੈਗਾ। ਬਟ ਹੁਣ ਗਰਮੀ ਦੇ ਕਰਕੇ ਥੋੜ੍ਹਾ ਜਿਹਾ ਕਸਟਮਰ ਘੱਟ ਗਿਆ, ਹੁਣ ਸਾਡੇ ਕੋਲ ਪੈਕਿੰਗ ਜ਼ਿਆਦਾ ਜਾਂਦੀ ਹੈਗੀ ਅਤੇ ਉੱਦਾਂ ਕਸਟਮਰ ਹੁੰਦਾ ਪਰ ਘੱਟ ਹੁੰਦਾ ਜੀ।
ਤੁਹਾਡੇ ਸਹੁਰੇ ਨਿਹਾਲੂਵਾਲ ਨੇ, ਬਰਨਾਲੇ ਦਾ ਲਾਸਟ ਪਿੰਡ ਹੈ।
ਹਾਂਜੀ।
ਪੇਕੇ ਕਿੱਥੇ ਨੇ ਆਪਣੇ?
ਪੇਕੇ ਮੇਰੇ ਬਰਨਾਲੇ ਹੈ ਜੀ।
ਫਿਰ ਕਦੇ ਐ ਨਹੀਂ ਹੋਇਆ ਵੀ ਇੱਥੇ ਖਾਣਾ ਬਣਾਉਣ ਦਾ ਕੰਮ ਕਰਾਂਗੀ, ਇੰਨੀ ਪੜ੍ਹੀ ਲਿਖੀ ਵੀ ਆ, ਜੇ ਕੋਈ ਜਾਣ ਪਛਾਣ ਦਾ ਕੋਈ ਸਹੇਲੀ ਪੁਰਾਣੀ ਮਿਲ ਗਈ ਤਾਂ ਮਨ 'ਚ ਕਦੇ ਨਾ ਕਦੇ ਅੱਜ ਦੀ ਜੋ ਨੌਜਵਾਨੀ ਹੈ ਸ਼ਰਮ ਮੰਨਦੀ ਆ ਆਪਣਾ ਕੰਮ ਕਾਰ ਕਰਨ 'ਚ। ਕੰਮ ਛੋਟਾ ਵੱਡਾ ਨਹੀਂ ਹੁੰਦਾ, ਉਹਨਾਂ ਦੇ ਸੋਚ 'ਚ ਇਹ ਹੁੰਦਾ ਵੀ ਕੰਮ ਛੋਟਾ ਹੈ।
ਇਹ ਤਾਂ ਆਪਦੀ ਆਪਦੀ ਸੋਚ ਹੈ। ਹੁਣ ਜਦੋਂ ਤੁਸੀਂ ਐਂ ਦੇਖੋ ਵੀ ਗ੍ਰੈਜੂਏਸ਼ਨ ਕਰਕੇ ਵੀ ਹੋਰ ਬਹੁਤ ਕੋਰਸ ਕਰਕੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਜਾ ਕੇ ਉਹ ਕਿਹੜੀ ਕੁਰਸੀਆਂ 'ਤੇ ਬਹਿੰਦੇ ਨੇਗੇ? ਬਾਹਰ ਜਾ ਕੇ ਵੀ ਤਾਂ ਉਹ ਲੋਕਾਂ ਦੇ, ਉਹ ਗੋਰਿਆਂ ਦੇ ਅਧੀਨ ਕੰਮ ਕਰਦੇ ਨੇਗੇ। ਕੋਈ ਸਫਾਈ ਦਾ ਕੰਮ ਕਰ ਰਿਹਾ, ਕੋਈ ਪੈਕਿੰਗ ਦਾ ਕੰਮ ਕਰ ਰਿਹਾ, ਕੋਈ ਚਿਕਨ ਦਾ, ਕੋਈ ਕੁਛ, ਛੋਟੇ ਪੱਧਰ 'ਤੇ ਹੀ ਕੰਮ ਕਰ ਰਹੇ ਨੇ ਉਹ। ਇੱਥੇ ਅਗਲਾ ਕਹਿ ਦਿੰਦਾ ਜੀ ਬਾਹਰ ਗਿਆ ਵਾ ਹੈਗਾ। ਇੱਥੇ ਅਸੀਂ ਇਹ ਕੰਮ ਸਾਡਾ ਆਪ ਦਾ ਕੰਮ ਹੈਗਾ ਸਾਡਾ, ਸਾਨੂੰ ਐ ਨਹੀਂ ਕਿਸੇ ਦਾ ਡਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਵੀ ਜਦੋਂ ਕੋਈ ਅਸੀਂ ਛੁੱਟੀ ਕਰਨੀ ਹੈ, ਕੋਈ ਜ਼ਰੂਰੀ ਕੰਮ, ਅਸੀਂ ਛੁੱਟੀ ਵੀ ਕਰ ਸਕਦੇ ਹੈਗੇ। ਸਾਡਾ ਆਪ ਦਾ ਸ਼ਾਹੀ ਕੰਮ ਹੈਗਾ, ਸਾਨੂੰ ਇਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ।
ਤਾਂ ਫਿਰ ਤੁਸੀਂ ਡੰਗਰ ਪਸ਼ੂ ਵੀ ਰੱਖੇ ਹੋਏ ਨੇ ਨਾ, ਫਿਰ ਕਿਵੇਂ ਮੇਨਟੇਨ ਕਰਦੇ ਹੋਗੇ?
ਹਾਂਜੀ।
ਕਿਉਂਕਿ ਡੰਗਰ ਵੀ ਘਰੇ ਸਾਹਮਣੇ ਨੇ, ਫਿਰ ਇੱਥੇ ਵੀ ਆਉਣਾ ਗਾ, ਸਮਾਂ ਕਿਵੇਂ ਕੱਢਦੇ ਹੋ?
ਅਸੀਂ ਅਸੀਂ ਸਵੇਰੇ ਚਾਰ ਵਜੇ ਉੱਠ ਜਾਂਦੇ ਹਾਂ ਜੀ ਦੋਨੋਂ ਜਣੇ। ਚਾਰ ਵਜੇ ਉੱਠ ਕੇ ਆਪਦਾ ਪਹਿਲਾਂ ਅਸੀਂ ਉੱਧਰ ਡੰਗਰ ਪਸ਼ੂ ਦਾ ਸਾਰਾ ਕੰਮ ਉੱਧਰ ਨਿਬੇੜਦੇ ਹੈਗੇ, ਉੱਧਰੋਂ ਕਰਕੇ ਗੋਹਾ ਕੂੜਾ ਸਿੱਟ ਕੇ, ਧਾਰਾਂ ਦਾ ਕਰਕੇ, ਫਿਰ ਮੈਂ ਆਪਦਾ ਇੱਧਰ ਖਾਣਾ ਪਕਾਉਣ ਦਾ ਕੰਮ ਕਰਦੀ ਹੈਗੀ। ਕਰਕੇ ਵਿੱਚ ਹੀ ਆਪਣੇ ਬੱਚੇ ਹੈਗੇ, ਬੱਚਿਆਂ ਨੂੰ ਸਕੂਲ ਭੇਜ ਕੇ, ਘਰ ਦਾ ਸਾਫ਼ ਸਫਾਈ ਸਾਰਾ ਖਾਣਾ ਖੂਣਾ ਬਣਾ ਕੇ ਅਸੀਂ ਇੱਥੇ ਸਾਢੇ ਦਸ ਵਜੇ ਨੂੰ ਅਸੀਂ ਇੱਥੇ ਪਹੁੰਚ ਜਾਂਦੇ ਹੈਗੇ। ਇੱਥੋਂ ਫਿਰ ਅਸੀਂ ਢਾਈ ਵਜੇ ਫ੍ਰੀ ਹੋ ਕੇ ਅਸੀਂ ਤਿੰਨ ਸਾਢੇ ਤਿੰਨ ਵਜੇ ਘਰੇ ਪਹੁੰਚ ਜਾਂਦੇ ਹਾਂ। ਫਿਰ ਅਸੀਂ ਘਰੇ ਜਾ ਕੇ ਫਿਰ ਆਪਣਾ ਪਸ਼ੂਆਂ ਦਾ ਕੰਮ ਕਰਦੇ ਹੈਗੇ।
ਥੋੜਾ ਖਾਣਾ ਲੱਗ ਜਾਂਦਾ ਸਾਰਾ?
ਹਾਂਜੀ।
ਜੀ ਬਿਲਕੁਲ, ਇਹਨਾਂ ਦਾ ਜੋ ਹੈ ਖਾਣਾ ਹੈ ਉਹ ਅ, ਸਾਰਾ ਲੱਗ ਜਾਂਦਾ ਹੈ। ਤੇ ਹੁਣ ਗੱਲਬਾਤ ਕਰਾਂਗੇ ਇਹਨਾਂ ਦੇ ਪਤੀ ਜੀ ਨਾਲ, ਸੁਖਦੇਵ ਜੀ ਨਾਲ। ਅ, ਸੁਖਦੇਵ ਜੀ, ਕੀ ਕਹਿਣਾ ਚਾਹੋਗੇ ਜੋ ਅ, ਪਹਿਲਾਂ ਸੁਣਿਆਗਾ ਕਿ ਜੋ ਪਹਿਲਾਂ ਕੰਮ ਕਰਦੇ ਸੀ ਘਾਟਾ ਪੈ ਗਿਆ ਸੀ ਤਾਂ ਕਿਤੇ ਨਾ ਕਿਤੇ ਦਿਮਾਗ 'ਤੇ ਵਜਨ ਵੀ ਪੈ ਗਿਆ ਸੀਗਾ, ਤਾਂ ਘਰਦਿਆਂ ਵੱਲੋਂ ਵਧੀਆ ਰਿਸਪੌਂਸ ਮਿਲਿਆ, ਹੁਣ ਕੰਮ ਕਰਕੇ ਆਏ?
ਹਾਂਜੀ ਹਾਂਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜਾ ਮੇਰੇ ਤੱਕ ਪਹੁੰਚ ਕਰੀ ਤੁਸੀਂ। ਕੰਮਕਾਰ ਹਾਂਜੀ ਡੰਗਰ ਪਸ਼ੂਆਂ ਦਾ ਸੀਗਾ ਪਹਿਲਾਂ, ਅਤੇ ਮੇਰੇ ਕੋਲ ਸੀਗੇ ਡੰਗਰ ਕਾਫੀ, ਬਾਈ ਪੱਚੀ ਡੰਗਰ ਸੀਗੇ। ਉਹਨਾਂ ਦੇ ਵਿੱਚੋਂ ਤਿੰਨ ਚਾਰ ਮੱਝਾਂ ਨੁਕਸਾਨੀਆਂ ਗਈਆਂ, ਕੁਛ ਘਾਟਾ ਐਂ ਪੈ ਗਿਆ, ਕੁਛ ਅਸੀਂ ਡੰਗਰ ਪਸ਼ੂ ਸਾਂਭ ਕੇ ਦਸ ਕੁ ਵਜੇ ਫ੍ਰੀ ਹੋ ਕੇ ਮਤਲਬ ਪਏ ਰਹਿੰਦੇ ਸੀਗੇ ਅਤੇ ਤਿੰਨ ਵਜੇ ਉੱਠਦੇ ਸੀ, ਦੁਬਾਰੇ ਡੰਗਰਾਂ 'ਚ ਵੜਨਾ ਹੁੰਦਾ ਸੀ। ਅਤੇ ਮਤਲਬ ਮੇਰੀ ਵਾਈਫ ਨੂੰ ਕੁਛ ਆਈਡੀਆ ਆਇਆ ਇੱਦਾਂ ਦਾ ਵੀ ਆਪਾਂ ਦਸ ਤੋਂ ਵੀ ਇੰਨੇ ਵਜੇ ਤੱਕ ਆਹ ਕੰਮ ਕਰ ਸਕਦੇ ਹਾਂ। ਚਲੋ ਉਹ ਖਾਣਾ ਬਣਾਉਣ ਦੇ ਵਿੱਚ ਉਹਨਾਂ ਦਾ ਹੱਥ ਬ- ਬੜਾ ਮਤਲਬ ਵਧੀਆ ਸੀਗਾ, ਅੱਜ ਜਿਵੇਂ ਕਹਿ ਦਿੰਦੇ ਹਾਂ ਪੰਜਾਬੀ 'ਚ ਹੱਥ ਰਸ ਆ।
ਹੂੰ।
ਅਤੇ ਚਲੋ ਅਸੀਂ ਡਿਸੀਜ਼ਨ ਲਿਆ, ਅਸੀਂ ਇਹ ਕੰਮ ਸ਼ੁਰੂ ਕਰਿਆ ਤਾਂ ਸਾਨੂੰ ਦੋ ਤਿੰਨ ਦਿਨ ਤਾਂ ਇੱਥੇ ਮਤਲਬ ਮੈਨੂੰ ਦਿੱਕਤਾਂ ਜਿਹੀਆਂ ਆਈਆਂ, ਕਿਸੇ ਨੇ ਪੁੱਛਿਆ ਨਹੀਂ ਵਾਹਲਾ। ਅਤੇ ਉਹ ਤੋਂ ਬਾਅਦ ਪਰਮਾਤਮਾ ਨੇ ਇਹੋ ਜਿਹੀ ਬਾਂਹ ਫੜੀ, ਸਾਗ ਸਰ੍ਹੋਂ ਦਾ, ਮੱਕੀ ਦੀ ਰੋਟੀ ਚਲਾਤੀ, ਫਿਰ ਤਾਂ ਜੀ ਸਾਡੇ ਕੋਲੇ ਵਿਹਲ ਆਉਂਦਾ ਨਹੀਂ ਸੀਗਾ। ਅਤੇ ਹੁਣ ਵੀ ਮਤਲਬ ਵਧੀਆ ਸਾਡੇ ਵਧੀਆ ਰਿਸਪੌਂਸ ਆ ਇਸ ਟਾਈਮ ਵੀ ਸਾਡੇ ਕੰਮ ਨੂੰ।
ਤਾਂ ਵੀਰ ਜੀ, ਜੇਕਰ ਗੱਲ ਕੀਤੀ ਜਾਵੇ, ਜਿਵੇਂ ਆਪਾਂ ਕਹਿੰਦੇ ਕਿ ਜੀਵਨ ਸਾਥੀ ਦਾ ਜੇ ਜੇ ਸਹੀ ਹੋਵੇ, ਸਾਥ ਮਿਲੇ ਆਪਾਂ ਨੂੰ, ਤਾਂ ਕਿਤੇ ਨਾ ਕਿਤੇ ਬੰਦਾ ਕਾਮਯਾਬ ਹੋ ਜਾਂਦਾ। ਕਿਹਾ ਜਾਂਦਾ ਕਿ ਕਿਸੇ ਕਾਮਯਾਬ ਆਦਮੀ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ ਨਾ। ਤਾਂ ਜਦੋਂ ਦਿਮਾਗ 'ਤੇ ਇੱਕ ਵਜ਼ਨ ਪੈ ਜਾਂਦਾ, ਜਦੋਂ ਬੰਦੇ ਦਾ ਪਹਿਲਾ ਕੰਮਕਾਰ ਸਹੀ ਨਾ ਚੱਲੇ। ਦੱਸ ਰਹੇ ਸੀ ਮੈਡਮ ਕਿ ਪਹਿਲਾਂ ਮੱਝਾਂ ਦਾ ਕੰਮ ਸੀਗਾ, ਨੁਕਸਾਨੀਆਂ ਗਈਆਂ ਸੀ, ਕਾਫੀ ਨੁਕਸਾਨ ਹੋ ਗਿਆ ਸੀ, ਤਾਂ ਮਨ 'ਤੇ ਕਦੇ ਐਂ ਵਜ਼ਨ ਨਹੀਂ ਪਿਆ ਵੀ ਹੁਣ ਕੀ ਕਰਾਂਗੇ, ਜੋ ਕੰਮ ਸੀ ਲੋਨ ਕਰਾ ਕੇ ਆਪਾਂ ਕਰਾਇਆ ਸੀਗਾ, ਵੀ ਉਹ ਕੰਮਕਾਰ ਡੁੱਬ ਜਾਵੇ, ਕਿਸ਼ਤਾਂ ਭਰਨੇ ਜਵਾਕਾਂ ਦੀਆਂ, ਬੱਚਿਆਂ ਨੂੰ ਸਕੂਲ ਭੇਜਣਾ ਨਾ?
ਹਾਂਜੀ ਹਾਂਜੀ ਪਹਿਲਾਂ ਜਦੋਂ ਘਾਟਾ ਪਿਆ ਜੀ, ਕਿਸ਼ਤਾਂ ਦਾ ਵੀ ਸਿਰ ਹੋਣ ਲੱਗ ਗਿਆ, ਬੜਾ ਔਖਾ ਹੋਣ ਲੱਗਿਆ। ਉਹ ਤੋਂ ਬਾਅਦ ਜਦੋਂ ਮੈਂ ਆਹ ਕੰਮ ਕਰਿਆ, ਮੇਰਾ ਜਿੰਨਾ ਕੁ ਦੁੱਧ ਘਟਿਆ ਸੀ ਉਹ ਮਾਰਜਨ ਮਤਲਬ ਇੱਧਰੋਂ ਵਿੱਚ ਰਲ ਗਿਆ, ਮੇਰਾ ਮਤਲਬ ਗੁਜ਼ਾਰਾ ਸੌਖਾ ਚੱਲਣ ਲੱਗ ਗਿਆ ਅਤੇ ਠੀਕ ਆ ਜੀ ਜ਼ਿੰਦਗੀ। ਜੇ ਹੁਣ ਮੰਨ ਲਓ ਇਹ ਨਾਲ ਆ, ਇਹਦੇ ਨਾਲ ਹੀ ਮੇਰਾ ਇਹ ਕੰਮ ਆ, ਜੇ ਇਹ ਨਾ ਮਤਲਬ ਬਣਾਉਣ ਵਾਲਾ ਤਾਂ ਕੋਈ ਹੈ ਨਹੀਂ ਇਹ ਤੋਂ ਬਿਨਾਂ, ਠੀਕ ਆ ਨਾ। ਇਹਦਾ ਮੈਨੂੰ ਪੂਰਾ ਸਾਥ ਆ ਅਤੇ ਘਰ ਵਾਲੀਆਂ ਸਾਥ ਦਿੰਦੀਆਂ ਨੇ, ਵਧੀਆ ਰਿਸਪੌ ਠੀਕ ਹੈ ਇਹਨਾਂ ਦਾ ਮਤਲਬ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਪੜ੍ਹ ਲਿਖ ਜਾਂਦੇ ਨੇ, ਜਾਂ ਹੁਣ ਤੁਸੀਂ ਪਿੰਡਾਂ 'ਚ ਆਓ, ਜੱਟਾਂ ਦੇ ਮੁੰਡੇ ਹੋਗੇ, ਆਪਣਾ ਜ਼ਮੀਨ ਜਾਇਦਾਦ ਵੀ ਹੈ, ਤਾਂ ਜਦੋਂ ਉਹ ਕੋਈ ਆਪਣਾ ਕੰਮਕਾਰ ਕਰਨ ਦੀ ਕੋਸ਼ਿਸ਼ ਕਰਦਾ ਜਾਂ ਸੋਚਦਾ ਗਾ, ਤਾਂ ਰਿਸ਼ਤੇਦਾਰ ਭੈਣ ਭਾਈ ਲੱਤਾਂ ਖਿੱਚਣ ਲੱਗ ਜਾਂਦੇ ਨੇ ਅਤੇ ਆਪਣੇ ਮਨ 'ਚ ਵੀ ਕਿਤੇ ਨਾ ਕਿਤੇ ਐਂ ਹੁੰਦਾ ਵੀ ਯਾਰ ਵੀ ਵੀ ਲੋਕ ਵੀ ਕਹਿੰਦੇ ਨੇ ਵੀ ਮੈਂ ਇਹ ਕੰਮ ਕਿਉਂ ਕਰਾਂ। ਤਾਂ ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਪੜ੍ਹ ਲਿਖ ਕੇ ਵਧੀਆ ਕੰਮਕਾਰ ਕਰ ਸਕਦੇ ਨੇ ਲੇਕਿਨ ਨਹੀਂ ਕਰ ਪਾਉਂਦੇ?
ਦੇਖੋ ਜੀ, ਹੁਣ ਆਪਣਾ ਪੰਜਾਬ ਆ, ਪਹਿਲੀ ਗੱਲ ਤਾਂ ਇਹ ਸਾਡੀ ਆਪਦੀ ਧਰਤੀ ਹੈ। ਜੇ ਅਸੀਂ ਕੰਮ ਨਹੀਂ ਕਰਾਂਗੇ ਤਾਂ ਇੱਥੇ ਫਿਰ ਪ੍ਰਵਾਸੀ ਤਾਂ ਕਰਨਗੇ। ਫਿਰ ਆਪਾਂ ਫਿਰ ਆਪਾਂ ਕਹਿ ਦਿੰਦੇ ਹਾਂ ਜੀ ਭਈਆਂ ਨੇ ਮੱਲ ਲਿਆ, ਭਈਆਂ ਨੇ ਆਹ ਕਰ ਲਿਆ, ਭਈਆਂ ਨੇ।
ਪ੍ਰਵਾਸੀ ਕਰ ਵੀ ਰਹੇ ਨੇ।
ਜਦੋਂ ਅਸੀਂ ਕਰਨਾ ਹੀ ਨਹੀਂ ਹੈਗਾ ਫਿਰ ਤਾਂ ਉਹ ਆਉਣਗੇ ਹੀ ਜੀ। ਅਸੀਂ ਜੇ ਆਪ ਕੰਮ ਕਰਾਂਗੇ, ਸਾਡੀ ਜਵਾਨੀ ਕੰਮ ਕਰੂਗੀ ਤਾਂ ਨਸ਼ਿਆਂ ਤੋਂ ਬਚਾਂਗੇ। ਸਾਡੇ ਮੋਢਿਆਂ 'ਤੇ ਹੀ ਪੰਜਾਬ ਨੇ ਖੜ੍ਹਾ ਹੋਣਾ ਦੁਬਾਰੇ। ਹੋਰ ਤਾਂ ਨਹੀਂ ਤਾਂ ਹਾਲਾਤ ਤੁਹਾਨੂੰ ਕੋਲ ਹੀ ਆ ਤੁਹਾਡੇ, ਕੀ ਕੁਛ ਹੋਈ ਜਾਂਦਾ।
ਜੀ, ਇਹ ਸਨ ਸਾਡਾ ਸੁਖਦੇਵ ਜੀ ਤੇ ਉਹਨਾਂ ਦੇ ਵਾਈਫ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇ ਤੁਹਾਨੂੰ ਕਿਸੇ ਵੀ ਕੰਮ ਵਿੱਚ ਕਾਮਯਾਬ ਹੋਣਾ ਤਾਂ ਮਿਹਨਤ ਕਰਨੀ ਪਵੇਗੀ। ਜਿਵੇਂ ਦੱਸ ਰਹੇ ਸੀ ਕਿ ਪਹਿਲਾਂ ਮੱਝਾਂ ਦਾ ਕੰਮ ਕਰਦੇ ਰਹੇ ਨੇ, ਉਸ 'ਚ ਘਾਟਾ ਪਿਆ ਤਾਂ ਹਿੰਮਤ ਨਾ ਹਾਰੀ, ਤਾਂ ਪਤਨੀ ਦਾ ਸਾਥ ਮਿਲਿਆ। ਪਤਨੀ ਦੇ ਸਾਥ ਦੇ ਨਾਲ ਦੋਨੇ ਪਤੀ ਪਤਨੀ ਨੇ ਇੱਥੇ ਆ ਕੇ ਖਾਣਾ ਬਣਾਉਣ ਦਾ ਕੰਮ ਕੀਤਾ। ਸ਼ੁਰੂ ਦਾ ਰਿਸਪੌਂਸ ਸੀ ਜੋ ਉਹ ਵੀ ਇੱਥੇ ਕੋਈ ਖਾਸ ਨਹੀਂ ਰਿਹਾ, ਲੇਕਿਨ ਫਿਰ ਵੀ ਹਿੰਮਤ ਨਹੀਂ ਹਾਰੀ। ਤਾਂ ਅੱਜ ਉਹਨਾਂ ਦਾ ਜੋ ਕੰਮਕਾਰ ਹੈ ਬਹੁਤ ਵਧੀਆ ਚੱਲ ਰਿਹਾ ਹੈ ਤੇ ਦੂਜਿਆਂ ਨੂੰ ਵੀ ਇਹ ਸੰਦੇਸ਼ ਦੇ ਰਹੇ ਹਨ ਕਿ ਜੇ ਕੋਈ ਆਪਣਾ ਕੰਮਕਾਰ ਕਰਨਾ ਚਾਹੇ ਤਾਂ ਪਰਮਾਤਮਾ ਵੀ ਉਸਦੀ ਸਹਾਇਤਾ ਕਰਦਾ ਜੋ ਆਪਣੀ ਸਹਾਇਤਾ ਆਪ ਕਰਦੇ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Live Punjabi TV.